ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅਸੀਂ ਫੇਰ ਅੱਜ ਜੀ ਰੇਲਵੇ ਸਟੇਸ਼ਨ 'ਤੇ ਪਹੁੰਚ ਚੁੱਕੇ ਸੀ। ਉੱਧਰੋਂ ਕਿਸੇ ਵੀਰ ਦੇ ਅੱਜ ਐਨੀਵਰਸਰੀ ਸੀ, ਅੱਜ ਮੈਰਿਜ ਐਨੀਵਰਸਰੀ। ਉਹਨਾਂ ਨੇ ਕਿਹਾ, ਬਾਈ ਇੱਕ ਦਰਖਤ ਦੀ ਸ਼ੁਰੂਆਤ ਕਰਾ ਦਿਓ ਸਾਡੀ। ਉਹਨਾਂ ਦੇ ਕਹੇ 'ਤੇ ਅੱਜ ਆਏ ਸੀਗੇ। ਉੱਧਰੋਂ ਸਤਪਾਲ ਸਿੰਘ ਜੀ ASI ਦਾ ਫੋਨ ਆ ਗਿਆ ਜੀ, ਪੁਲਿਸ ਇੰਚਾਰਜ ਦਾ। ਅਤੇ ਉਹ ਵੀ ਕਹਿੰਦੇ, ਯਾਰ ਤੁਸੀਂ 10 ਕੁ ਦਰਖਤ ਹੋਰ ਲਾ ਦਿਓ ਸੰਘਣੇ ਸੰਘਣੇ। ਆਹ ਦੇਖੋ ਜੀ, ਅਸੀਂ ਸੰਘਣੇ ਸੰਘਣੇ ਦਰਖਤ ਲਾ ਰਹੇ ਹਾਂ, ਨਾਲ ਨਾਲ ਲਵੇ ਲਵੇ, 5, 7-7 ਫੁੱਟ ਦੀ ਦੂਰੀ 'ਤੇ। ਆਹ ਦੇਖੋ, ਨਾਲ ਨਾਲ 10 ਕੁ ਦਰਖਤ ਅੱਜ ਹੋਰ ਲਾ ਰਹੇ ਆਂਗੇ। ਅਤੇ ਕੱਲ੍ਹ ਨੂੰ ਆਪ ਸਤਪਾਲ ਜੀ ਸਾਡੇ ਸਰ ਨਾਲ ਹੋਣਗੇ। ਉਹ ਜਦੋਂ ਵੀ ਅਸੀਂ ਆਉਂਦੇ ਹਾਂ, ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਹੁੰਦੇ ਆ, ਤੁਹਾਨੂੰ ਪਤਾ ਪੁਲਿਸ ਦੀ ਡਿਊਟੀ, ਐਂ ਨਹੀਂ ਪਤਾ ਕਿੱਥੇ ਲੱਗ ਜੇ, ਕਦੋਂ ਜਾਣਾ ਪੈ ਜੇ, ਤਾਂ ਕਰਕੇ ਸਰ ਸਾਡੇ ਬਿਜ਼ੀ ਰਹਿੰਦੇ ਨੇ। ਅਤੇ ਉਹਨਾਂ ਦੇ ਕਹੇ 'ਤੇ ਅਸੀਂ ਆ ਜਾਂਦੇ ਹਾਂ ਜਦੋਂ ਵੀ ਸਾਨੂੰ ਫੋਨ ਕਰਦੇ ਨੇ ਸਾਡੇ ਇੰਚਾਰਜ ਸਤਪਾਲ ਜੀ ASI। ਤੀਜੇ ਦਰਖਤ ਦੀ ਹੈਪੀ ਵੀਰ ਨੇ ਸ਼ੁਰੂਆਤ ਕਰਤੀ।